ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਜਿਹੜੀ ਆਪਾਂ ਗੱਡੀ ਰਾਤ ਇਹਦਾ ਪਰੌਣ ਦਾ ਕਟਿੰਗ ਕਰਤਾ ਸੀ ਸਕਾਰਪੀਓ ਦਾ, ਇਹਦਾ ਪਾਰਟ ਟੂ ਆਪਾਂ ਪਾਤਾ ਸੀ। ਹੁਣ ਪਾਰਟ ਥ੍ਰੀ ਆਪਣਾ ਜਿਹੜਾ YouTube page ਤੇ ਪਊਗਾ ਜਾਂ Facebook page ਤੇ ਪਊਗਾ। ਫੁੱਲ ਵੀਡੀਓ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ। ਤੇ ਦਿਖਾ ਦਿੰਦਾ ਤੁਹਾਨੂੰ ਕੀ ਕੰਡੀਸ਼ਨ ਹੋਈ ਪਈ ਗੱਡੀ ਦੀ। ਚੈੱਕ ਕਰ ਲਓ, ਪਰੌਣ ਚੈੱਕ ਕਰ ਸਕਦੇ ਹੋ ਤੁਸੀਂ। ਮੈਂ ਕਹਿੰਦਾ ਗੱਡੀ ਵੱਜਣ ਕਾਰਨ ਇਹ ਤੱਕ ਪਤਾ ਇੱਥੋਂ ਤੱਕ ਪਈ ਆ ਬੱਟ, ਚੈੱਕ ਕਰ ਲਓ ਤੁਸੀਂ, ਇੱਥੋਂ ਤੱਕ ਬਾਟ ਸੀਗਾ। ਜਿਹੜੀ ਆ ਬਾਰੀ ਸੀਗੀ, ਪਹਿਲਾਂ ਸਪੇਸ ਜਮੀ ਜਾਣੀ ਸੀ। ਸਪੇਸ ਦੇ ਚੈੱਕ ਕਰ ਲਓ ਇੱਕ ਵਾਰ ਤੁਸੀਂ। ਇਹ ਜਿਹੜੀ ਬਾਰੀ ਆ ਇੱਥੇ ਸੀਗੀ, ਆਪਾਂ ਖਿੱਚ ਖੁੱਚ ਪਾ ਕੇ ਅੱਗੇ ਕਰ ਲਈਏ ਬਾਰੀ ਦੀ, ਓਕੇ ਸੈਟਿੰਗ ਆ ਗਈ ਆ। ਤੇ ਹੁਣ ਆਪਾਂ ਗੱਡੀ ਦੀ ਮੰਨ ਕੇ ਚੱਲੋ ਸੈਟਿੰਗ ਕਰਨ ਲੱਗੇ ਆ। ਅੱਜ ਦੇਖਦੇ ਹਾਂ ਜੀ, ਅੱਜ ਮੰਨ ਚਲੋ ਇਹਦਾ ਪਿੱਲਰ ਸੈੱਟ ਕਰ ਦਾਂਗੇ ਸੌ ਪਰਸੈਂਟ। ਤੇ ਜਿਹੜੀ ਇੱਧਰ ਸਕਾਰਪੀਓ ਖੜੀ ਆ, ਇਹਦਾ ਪਰਲੀ ਸਾਈਡ ਤੋਂ ਡੈਮੇਜ ਹੋ ਚੁੱਕੀ ਸੀ, ਐਕਸੀਡੈਂਟ ਹੋ ਚੁੱਕਿਆ ਸੀ, ਤੇ ਇਹ ਵੀ ਮੰਨ ਚਲੋ ਰੈਡੀ ਆ। ਅੱਜ ਦੀ ਫਿਟਿੰਗ ਕਰਦੇ ਆਂ, ਪੈਕਿੰਗ ਕਰ ਦਾਂਗੇ। ਤੇ ਜਿਹੜੀ ਗੱਡੀ ਆਪਣੀ ਰਤਗੇ ਵਾਲੀ ਸੀਗੀ, ਇਹਦਾ ਮੰਨ ਚਲੋ ਅੱਜ ਆਪਾਂ ਇੰਜਨ ਦੀ ਫਿਟਿੰਗ ਚੱਲੀ ਜਾਂਦੀ ਆ, ਇਹਦਾ ਇੰਜਨ ਦਾ ਕੰਮ ਚੱਲੀ ਜਾਂਦਾ। ਤੇ ਬਣੇ ਰਹੋ ਵੀਡੀਓ ਦੇ ਨਾਲ, ਪੇਜ ਨੂੰ ਕਰ ਲਓ ਫੋਲੋ ਮੇਰਾ ਭਰਾ, ਤੇ ਬਹੁਤ ਜਲਦ ਗੱਡੀ ਦਾ ਫੁੱਲ ਵੀਡੀਓ ਪਾ ਦਾਂਗੇ। ਜੇ ਕਿਸੇ ਵੀਰ ਨੇ ਕੰਮ ਕਰਵਾਉਣਾ ਤਾਂ ਸਾਡੀ ਸ਼ਾਪ ਮੰਡੀ ਡੱਬਵਾਲੀ ਅਬੋਹਰ ਡੈਨੀ ਦੇ ਨਾਂ ਤੇ ਵਿਜ਼ਿਟ ਕਰ ਲਓ। Thank you, ਧੰਨਵਾਦ। ਪੇਜ ਨੂੰ ਫੋਲੋ ਫੋਲੋ Thank you.